ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਲੈ ਕੇ ਹਾਜ਼ਰ ਹੋ ਗਈ ਹਾਂ ਅੱਜ ਫਿਰ ਸਪੈਸ਼ਲ ਐਪੀਸੋਡ। ਤੇ ਦੋਸਤੋ, ਆਪਾਂ ਸਭ ਨੂੰ ਪਤਾ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਪੁਰਬ ਹੈ ਅੱਜ। ਤੇ ਦੋਸਤੋ, ਇਸੇ ਹੀ ਖੁਸ਼ੀ ਦੇ ਵਿੱਚ ਦੁਨੀਆ ਭਰ ਦੇ ਵਿੱਚ ਆਪਾਂ ਕਹਿ ਲਈਏ ਪੰਜਾਬ ਦੇ ਥਾਹਾਂ ਥਾਹਾਂ ਦੇ ਉੱਪਰ ਨਗਰ ਕੀਰਤਨ ਜਿਹੜੇ ਹੈਗੇ ਆ ਉਹ ਕੱਢੇ ਜਾਂਦੇ ਆ। ਤੇ ਅੱਜ ਸਾਡੇ ਇੱਥੇ ਜ਼ੀਰਕਪੁਰ ਦੇ ਵਿੱਚ ਵੀ ਪੂਰੇ ਹਲਕੇ ਦੇ ਵਿੱਚ ਇੱਥੇ ਨਗਰ ਕੀਰਤਨ ਕੱਢੇ ਗਏ ਤੇ ਇਹ ਨਗਰ ਕੀਰਤਨ ਜਿਹੜੇ ਹੈਗੇ ਆ ਸਾਡੀ ਸੁਸਾਇਟੀ ਦੇ ਵਿੱਚ ਵੀ ਆਏ। ਤੇ ਦੋਸਤੋ, ਬਹੁਤ ਵਧੀਆ ਲੱਗਦਾ ਆ ਕਿ ਜਦੋਂ ਸਾਡੇ ਯੂਥ ਜਿਹੜੀ ਹੈਗੀ ਆ ਗੱਤਕਾ ਦੇ ਜੋਹਰ ਦਿਖਾਲਦੀ ਹੋਈ ਦਿਖਦੀ ਆ ਤੇ ਦੇਖ ਕੇ ਦਿਲ ਦੋਸਤੋ ਬਹੁਤ ਹੀ ਖੁਸ਼ ਹੁੰਦਾ ਆ ਕਿ ਸਾਡੀ ਜਿਹੜੀ ਯੂਥ ਹੈਗੀ ਆ ਇੱਧਰਲੇ ਪਾਸੇ ਨੂੰ ਲੱਗ ਕੇ ਤੇ ਮਾਰਸ਼ਲ ਆਰਟ ਦੀਆਂ ਟ੍ਰੇਨਿੰਗ ਲੈਂਦੀਆਂ ਆ। ਭਾਵੇਂ ਇਹ ਅੱਜ ਕੱਲ੍ਹ ਸਾਡੇ ਜੀਵਨ ਦੇ ਵਿੱਚ ਕਿਤੇ ਵਰਤ ਨਹੀਂ ਹੁੰਦੀਆਂ, ਬਟ ਫਿਰ ਵੀ ਗੁਰੂ ਸਾਹਿਬਾਂ ਦੀ ਜੋ ਸਿੱਖ ਸੀਗੀ ਉਹਦੇ ਉੱਪਰ ਚੱਲਦਿਆਂ ਹੋਇਆਂ ਇਹ ਨੌਜਵਾਨ ਜਿਹੜੇ ਹੈਗੇ ਆ ਇੱਧਰਲੇ ਪਾਸੇ ਨੂੰ ਲੱਗੇ ਹੋਏ ਆ ਤੇ ਬਹੁਤ ਹੀ ਵਧੀਆ ਇਹ ਦੇਖਣ ਨੂੰ ਮਿਲਦਾ ਆ ਤੇ ਹੋਣਾ ਵੀ ਚਾਹੀਦਾ ਆ, ਕਿਉਂਕਿ ਜੋ ਸੇਧ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਸੀ ਉਹ ਤੋਂ ਅਸੀਂ ਪਾਸੇ ਹਟਦੇ ਜਾ ਰਹੇ ਆ। ਪਰ ਧੰਨ ਹੈ ਇਹ ਗੁਰੂ ਦੇ ਸਿੱਖ, ਇਹ ਧੰਨ ਹੈ ਇਹ ਬੱਚੇ ਜਿਨ੍ਹਾਂ ਦੇ ਮਾਂ-ਬਾਪ ਨੇ ਇਹਨਾਂ ਨੂੰ ਇੱਧਰਲੇ ਪਾਸੇ ਲਾਇਆ ਹੋਇਆ ਹੈ ਤੇ ਬਹੁਤ ਹੀ ਵਾਹ ਕਮਾਲ ਜਿਹੜਾ ਆ ਗੱਤਕਾ ਜਿਹੜਾ ਖੇਲਦੇ ਆ। ਤੇ ਦੋਸਤੋ, ਇੱਦਾਂ ਹੀ ਇਸ ਨਗਰ ਕੀਰਤਨ ਦੀ ਸ਼ੋਭਾ ਯਾਤਰਾ ਜਿਹੜੀ ਹੈਗੀ ਆ ਇਸ ਸੁਸਾਇਟੀ ਦੇ ਵਿੱਚ ਇੰਟਰ ਹੁੰਦੀ ਆ। ਪਾਲਕੀ ਸਾਹਿਬ ਜਿਹੜੀ ਹੈਗੀ ਆ ਉਹਨੂੰ ਵੀ ਬਹੁਤ ਹੀ ਖੂਬਸੂਰਤੀ ਦੇ ਨਾਲ ਸਜਾਇਆ ਗਿਆ ਆ ਤੇ ਬਹੁਤ ਹੀ ਇੱਕ ਵਧੀਆ ਤਰੀਕੇ ਦੇ ਨਾਲ ਇਸ ਨਗਰ ਕੀਰਤਨ ਨੂੰ ਅਰੇਂਜ ਜਿਹੜਾ ਕੀਤਾ ਸੀ। ਅੱਗੇ ਅੱਗੇ ਪਾਣੀ ਦੇ ਟੈਂਕਰਸ ਆ, ਬਾਕੀ ਸਿਹਤ ਸੇਵਾਵਾਂ ਜਿਹੜੀਆਂ ਹੈਗੀਆਂ ਆ ਆਪਾਂ ਕਹਿ ਲਈਏ ਕਿ ਉਹ ਵੀ ਨਾਲ ਨਾਲ ਸੀਗੀਆਂ ਤੇ ਬਹੁਤ ਹੀ ਵੱਧ ਚੜ੍ਹ ਕੇ ਲੋਕੀ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਕਿ ਇੰਨੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਹੈਗੇ ਆ ਸੜਕ ਜਿਹੜੀ ਆ ਉਹਨੂੰ ਸਾਫ਼ ਕਰਦੇ ਆ। ਮੂਹਰੇ ਪਾਣੀ ਦਾ ਟੈਂਕਰ ਜਿਹੜਾ ਆ ਉਹ ਪਾਣੀ ਦਾ ਛਿੜਕਾਅ ਕਰਦਾ ਦਿਖ ਰਿਹਾ ਆ ਤੇ ਨਾਲ ਦੀ ਨਾਲ ਭੈਣਾਂ ਸਾਡੀਆਂ ਜਿਹੜੀਆਂ ਆ ਉਹ ਝਾੜੂ ਲੈ ਕੇ ਤੇ ਸਫਾਈ ਕਰਦੀਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਜਿਹੜੇ ਪੰਜ ਪਿਆਰੇ ਹੁੰਦੇ ਆ ਉਹ ਪੈਦਲ ਚੱਲਦੇ ਆ ਤੇ ਪੈਦਲ ਚੱਲਣ ਦੇ ਕਰਕੇ ਤੇ ਸੜਕ ਦੇ ਉੱਤੇ ਕੁਝ ਵੀ ਹੋ ਸਕਦਾ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਜੇ ਕੋਈ ਇੱਦਾਂ ਦੀ ਚੀਜ਼ ਪਈ ਹੈਗੀ ਤਾਂ ਉਹ ਲੱਗ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਜ਼ਖਮ ਵੀ ਹੋ ਸਕਦੇ ਆ। ਇਸ ਕਰਕੇ ਬਹੁਤ ਹੀ ਵਧੀਆ ਉਪਰਾਲਾ ਆ ਕਿ ਇਹ ਸੜਕ ਜਿਹੜੀ ਆ ਉਸ ਨੂੰ ਸਾਫ਼ ਕੀਤਾ ਜਾਂਦਾ ਆ ਤੇ ਪਾਲਕੀ ਸਾਹਿਬ ਦੀ ਜਿਹੜੀ ਆ ਹੁਣ ਐਂਟਰੀ ਹੋ ਗਈ। ਦੇਖ ਸਕਦੇ ਹੋ ਕਿ ਪੰਜ ਪਿਆਰੇ ਜਿਹੜੇ ਹੈਗੇ ਆ ਸਾਹਮਣੇ ਸਾਹਮਣੇ ਚੱਲ ਰਹੇ ਆ ਤੇ ਪਿੱਛੇ ਜਿਹੜੀ ਹੈਗੀ ਆ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸੁਸ਼ੋਭਿਤ ਹਨ ਤੇ ਬਹੁਤ ਵਧੀਆ ਲੱਗਾ। ਭਾਵੇਂ ਇਹ ਫੁਟੇਜ ਉੱਪਰੋਂ ਲਈ ਸੀ ਗਈ ਸੀਗੀ, ਬਟ ਜਿਹੜੇ ਉੱਪਰੋਂ ਦੇ ਨਜ਼ਾਰੇ ਹੈਗੇ ਆ ਉਹ ਵੱਖਰੇ ਹੀ ਆ ਤੇ ਨੀਚੇ ਦੀਆਂ ਝਲਕੀਆਂ ਜਿਹੜੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇੱਥੇ ਹੁਣ ਸੰਗਤਾਂ ਜਿਹੜੀਆਂ ਆ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ, ਨਤਮਸਤਕ ਹੁੰਦੀਆਂ ਤੇ ਪ੍ਰਸ਼ਾਦ ਲੈ ਕੇ ਆਪਣੇ ਆਪ ਨੂੰ ਨਿਹਾਲ ਕਰਦੀਆਂ। ਤੇ ਦੋਸਤੋ, ਗੱਲ ਮੁੱਕਦੀ ਇੱਥੇ ਆ ਕਿ ਅਸੀਂ ਇਹ ਨਗਰ ਕੀਰਤਨ ਵੀ ਕਰਦੇ ਹਾਂ, ਸਭ ਕੁਝ ਕਰਦੇ ਹਾਂ। ਗੱਲ ਮੁੱਕਦੀ ਇੱਥੇ ਆਣ ਕੇ ਆ ਕਿ ਕੀ ਅਸੀਂ ਗੁਰੂ ਸਾਹਿਬ ਦੇ ਇਸ ਸੰਦੇਸ਼ ਨੂੰ ਸਿਰਫ ਨਗਰ ਕੀਰਤਨ ਜਾਂ ਲੰਗਰ ਲਾਉਣ ਤੀਕਰ ਹੀ ਸੀਮਿਤ ਰੱਖਿਆ ਆ? ਵਧੀਆ ਲੱਗਦਾ ਆ ਕਿ ਨਗਰ ਕੀਰਤਨ ਜਿਹੜੇ ਇੱਦਾਂ ਦੇ ਸਾਨੂੰ ਕੱਢਣੇ ਵੀ ਚਾਹੀਦੇ ਆ, ਕਿਉਂਕਿ ਆਲੇ ਦੁਆਲੇ ਜਿਹਨਾਂ ਲੋਕਾਂ ਨੂੰ ਸਿੱਖ ਧਰਮ ਬਾਰੇ ਨਹੀਂ ਪਤਾ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਲੱਗਦਾ ਆ। ਬਟ ਕੀ ਅਸੀਂ ਸਿਰਫ ਇਹ ਚੀਜ਼ਾਂ ਲੋਕਾਂ ਨੂੰ ਹੀ ਦਿਖਾਲਣ ਲਈ ਕਰਦੇ ਆ ਜਾਂ ਆਪਣੇ ਆਪ ਦੇ ਉੱਤੇ ਵੀ ਅਸੀਂ ਇਹ ਪ੍ਰੋਪਰ ਜਿਹੜਾ ਹੈਗਾ ਆ ਲਾਗੂ ਕਰਦੇ ਆ? ਜੇ ਨਹੀਂ ਲਾਗੂ ਕਰਦੇ ਤੇ ਦੋਸਤੋ ਅਸੀਂ ਫਿਰ ਕਿੱਥੇ ਕੁ ਸਾਡੇ ਵਿੱਚ ਕਮੀਆਂ ਹੈਗੀਆਂ, ਕਿੱਥੇ ਕੁ ਜਾ ਕੇ ਸਾਨੂੰ ਆਪਣੇ ਆਪ ਨੂੰ ਇਸ ਰਾਹ ਦੇ ਉੱਤੇ ਸੱਚੇ ਸਿੱਖ ਬਣ ਕੇ ਤੁਰਨ ਦੀ ਲੋੜ ਹੈ। ਤੇ ਦੋਸਤੋ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਨਗਰ ਕੀਰਤਨ ਨੂੰ ਮੈਨੇਜ ਕੀਤਾ ਗਿਆ ਸੀਗਾ ਤੇ ਪਾਲਕੀ ਸਾਹਿਬ ਦੇ ਉੱਤੇ ਜਿਹੜੇ ਫੁੱਲ ਲੱਗੇ ਹੋਏ ਆ ਬਹੁਤ ਹੀ ਖੂਬਸੂਰਤ ਨਜ਼ਾਰਾ ਦੇ ਰਹੇ ਆ ਤੇ ਸੰਗਤਾਂ ਜਿਹੜੀਆਂ ਹੈਗੀਆਂ ਨਾਲ ਦੀ ਨਾਲ ਪੈਦਲ ਚੱਲਦੀਆਂ ਤੇ ਇਸ ਨਗਰ ਕੀਰਤਨ ਦੀ ਜਿਹੜੀ ਹੈਗੀ ਆ ਸ਼ੋਭਾ ਬਣਦੀ ਦਿਖਾਈ ਦੇ ਰਹੇ ਆ। ਠੰਡ ਭਾਵੇਂ ਦੋਸਤੋ ਬਹੁਤ ਹੈ ਅੱਜ ਕੱਲ੍ਹ, ਪਰ ਫਿਰ ਵੀ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ ਤੇ ਬਹੁਤ ਹੀ ਵਾਕਮਾਲ ਆ, ਕਿਉਂਕਿ ਇਹ ਐਨਰਜੀ ਜਿਹੜੀ ਹੈਗੀ ਆ ਨਾ ਤੁਹਾਨੂੰ ਆਟੋਮੈਟਿਕ ਹੀ ਆ ਜਾਂਦੀ ਆ, ਇੱਕ ਜਜ਼ਬਾ ਹੁੰਦਾ ਆ। ਉਸ ਟਾਈਮ ਤਾਂ ਇਨਸਾਨ ਇਹੀ ਸੋਚਦਾ ਕਿ ਹਾਂਜੀ ਅਸੀਂ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਤਾਂ ਐਵੇਂ ਬੇਕਾਰ ਵਿੱਚ ਹੀ ਅਸੀਂ ਕੱਢੀ ਜਾਂਦੇ ਹਾਂ। ਦੇਖ ਸਕਦੇ ਹਾਂ ਕਿ ਛੋਟੇ ਛੋਟੇ ਬੱਚੇ ਲੈ ਕੇ ਵੀ ਮਾਵਾਂ ਜਿਹੜੀਆਂ ਇੱਥੇ ਨਗਰ ਕੀਰਤਨ ਦੇ ਉੱਤੇ ਪਹੁੰਚੀਆਂ ਹੋਈਆਂ ਤੇ ਇਸ ਟਰਾਲੇ ਦੇ ਉੱਤੇ ਵੀ ਸੀ ਭੈਣਾਂ ਸਾਡੀਆਂ ਜਿਹੜੀਆਂ ਕੀਰਤਨ ਕਰਦੀਆਂ ਦਿਖਾਈ ਦਿੰਦੀਆਂ। ਤਾਂ ਹੁਣ ਜਿਹੜੀ ਫਿਰ ਆਣ ਕੇ ਪਾਲਕੀ ਸਾਹਿਬ ਰੁਕ ਗਈ ਆ, ਸੰਗਤਾਂ ਇੱਥੇ ਫਿਰ ਨਤਮਸਤਕ ਹੋ ਰਹੀਆਂ ਆ ਤੇ ਆਪਣਾ ਜਿਹੜਾ ਹੈਗਾ ਜੀਵਨ ਸਫਲਾ ਕਰ ਰਹੀਆਂ ਆ। ਤੇ ਦੋਸਤੋ ਲੰਗਰਾਂ ਦੀ ਜਿਹੜੀ ਪ੍ਰਥਾ ਹੈਗੀ ਆ ਇਹ ਵੀ ਆਪਣੇ ਧਰਮ ਦੇ ਵਿੱਚ ਬਹੁਤ ਹੀ ਮਹੱਤਤਾ ਹੈਗੀ ਇਸ ਦੀ, ਲੰਗਰ ਲਾਉਣੇ ਚਾਹੀਦੇ ਸਾਨੂੰ। ਤੇ ਇੱਥੇ ਸੰਗਤਾਂ ਜਦੋਂ ਪਹੁੰਚੀਆਂ, ਨਗਰ ਕੀਰਤਨ ਪਹੁੰਚਿਆ ਤੇ ਚਾਹ ਪਾਣੀ ਦਾ ਜਿਹੜਾ ਹੈਗਾ ਇੱਥੇ ਲੰਗਰ ਲੱਗਾ ਹੋਇਆ ਸੀ ਤੇ ਜਿੱਥਾਂ ਆਣ ਕੇ ਸੰਗਤਾਂ ਨੇ ਆਪਣਾ ਚਾਹ ਪਾਣੀ ਜਿੰਨਾ ਜਿਹਨੂੰ ਚਾਹੀਦਾ ਸੀ ਉਹ ਛਕਿਆ। ਤੇ ਇਹ ਨਗਰ ਕੀਰਤਨ ਦੋਸਤੋ ਸਾਰੇ ਹਲਕੇ ਦੇ ਵਿੱਚ ਇਹ ਘੁੰਮਿਆ ਆ ਤੇ ਬਹੁਤ ਹੀ ਵਧੀਆ ਲੱਗਾ। ਤੇ ਦੋਸਤੋ ਇਹੀ ਅਰਦਾਸਾਂ ਕਰਕੇ ਮੈਂ ਆਪ ਸਭ ਤੋਂ ਇਜਾਜ਼ਤ ਲੈਣੀ ਆ ਕਿ ਵਾਹਿਗੁਰੂ ਆਪ ਸਭ ਨੂੰ ਖੁਸ਼ੀਆਂ ਖੇੜਿਆਂ ਦੇ ਵਿੱਚ ਰੱਖੇ ਤੇ ਸਿੱਖੀ ਸਿਦਕ ਦੇ ਨਾਲ ਜੋੜ ਕੇ ਰੱਖੇ। ਤੇ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।